ਹੁਣੇ-ਹੁਣੇ ਪੰਜਾਬੀ ਇੰਡਸਟਰੀ ਦੇ ਲਈ ਇੱਕ ਬਹੁਤ ਮੰਦਭਾਗੀ ਘਟਨਾ ਸਾਹਮਣੇ ਆਈ। ਪੰਜਾਬੀ ਗਾਇਕ Rajvir jawanda ਦਾ ਹੋਇਆ ਇੱਕ ਸੜਕ ਐਕਸੀਡੈਂਟ। ਤੇ ਸੁਣਨ ਵਿੱਚ ਆ ਰਿਹਾ ਕਿ ਹਿਮਾਚਲ ਵਾਲੀ ਸਾਈਡ Rajvir jawanda ਬਾਈਕ ਉੱਤੇ ਜਾ ਰਹੇ ਸਨ। ਇੱਕ ਅਵਾਰਾ ਪਸ਼ੂ ਮੂਹਰੇ ਆਉਣ ਕਰਕੇ ਐਕਸੀਡੈਂਟ ਹੋਇਆ ਤੇ ਕਾਫੀ ਸੱਟਾਂ ਲੱਗੀਆਂ ਹਨ ਸਿਰ ਤੇ ਤੇ ਲੱਕ, ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਹੈ ਤੇ ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਹੈ ਮੋਹਾਲੀ ਦੇ ਵਿੱਚ। ਤੇ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਥਾਂ ਤੋਂ ਡੈਮੇਜ ਹੋ ਚੁੱਕੀ ਹੈ ਤੇ ਬ੍ਰੇਨ ਵੀ ਡੈਮੇਜ ਹੋ ਚੁੱਕਿਆ ਕਾਫੀ, ਤੇ ਉਹਨਾਂ ਨੂੰ ਦੋ ਕਹਿੰਦੇ ਵੀ ਹਾਰਟ ਅਟੈਕ ਵੀ ਆ ਚੁੱਕੇ ਹਨ ਹੁਣ ਤੱਕ, ਤੇ ਉਹ ਹੁਣ ਵੈਂਟੀਲੇਟਰ ਤੇ ਹਨ। ਉਹਨਾਂ ਦੀ ਸ- ਜਿਹੜੀ ਹਾਲਤ ਹੈ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਤੇ ਉਹਨਾਂ ਦੀ ਇਸ ਮਾੜੀ ਘੜੀ ਵਿੱਚ ਕਾਫੀ ਸਿੰਗਰ ਉਹਨਾਂ ਨੂੰ ਹਸਪੀਟਲ ਮਿਲਣ ਪਹੁੰਚੇ, ਤਾਂ ਗਿੱਪੀ ਗਰੇਵਾਲ, ਅਰਜਨ ਢਿੱਲੋਂ, ਰਣਜੀਤ ਬਾਵਾ, ਗੁਲਾਬ ਸਿੱਧੂ ਤੇ ਕਾਫੀ ਸਿੰਗਰ ਹੋਰ ਵੀ ਦਿਖੇ। ਇਸ ਸਮੇਂ ਡਾਕਟਰਾਂ ਵੱਲੋਂ Rajvir jawanda ਨੂੰ ਐਡਵਾਂਸ ਲਾਈਫ ਸਪੋਰਟ ਉੱਤੇ ਰੱਖਿਆ ਗਿਆ ਹੈ ਤੇ ਉਹ ਵੈਂਟੀਲੇਟਰ ਉੱਤੇ ਹਨ ਤੇ ਡਾਕਟਰਾਂ ਦੀ ਇੱਕ ਟੀਮ ਹਮੇਸ਼ਾ ਉਹਨਾਂ ਦੀ ਨਿਗਰਾਨੀ ਵਿੱਚ ਹਨ, ਕਿਉਂਕਿ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਕਰੋ ਉਹਨਾਂ ਦੀ ਜਿਹੜੀ ਸਿਹਤ ਛੇਤੀ ਤੋਂ ਛੇਤੀ ਠੀਕ ਹੋ ਸਕੇ।